ਆ ਕੇ ਦੇਖਦੇ ਕਿੱਦਾਂ ਦੇ ਲੱਗਦੇ ਆ। ਓ ਗੁਰੂ, ਟੋਪੀ ਬਾ ਪਾ ਕੇ ਦੱਸਿਓ ਵੀ ਕਿੱਦਾਂ ਦਾ ਲੱਗਦਾ ਪਿਆ, ਠੀਕ ਆ। ਵੈਸੇ ਬਹੁਤ ਸੋਹਣੀ ਚੀਜ਼ ਬਣਾਈ ਆ ਯਾਰ, ਤੁਸੀਂ ਵੀ ਇੱਥੇ, ਠੀਕ ਇਹ ਹੁੰਦਾ ਇੱਥੇ ਮਤਲਬ ਦੋ ਸੌ ਰੁਪਈਆ ਜਿਹੜੀ ਟਿਕਟ ਆ ਐਂਟਰ ਹੋਣ ਦੀ, ਇੱਥੋਂ ਟਿਕਟ ਕਟਾਈ ਦੀ ਆ ਤੇ ਫਿਰ ਜਹਾਜ਼ ਦੇ ਅੰਦਰ ਜਾਇਆ ਜਾਂਦਾ। ਆਪਾਂ ਅੱਗੇ ਜਾ ਕੇ ਦੇਖਦੇ ਹੁਣ, ਠੀਕ ਆ।
ਪਹਿਲਾਂ ਟਿਕਟ ਲੱਗਦੀ ਹੈ।
ਹਾਂਜੀ, ਉਹਦੇ ਦੋ ਸੌ ਰੁਪਈਆ ਅੰਦਰ।
ਹਾਂ, ਅੰਦਰ ਆਉਣ ਦਾ ਵੀ ਹੈ, ਬਾਕੀ ਉਹ ਬਿੱਲ ਲੈਸ ਹੋ ਜਾਂਦਾ, ਠੀਕ ਹੈ।
ਹਾਂ, ਬਹੁਤ ਹੀ ਮਜ਼ਾ ਆਉਂਦਾ ਪਿਆ ਇੱਥੇ, ਠੀਕ ਹੈ, ਤੇ ਬਹੁਤ ਵਧੀਆ ਲੱਗਦਾ ਪਿਆ ਵੈਸੇ। ਆ ਰਾਤ ਨੂੰ ਬੜਾ ਪਿਆਰਾ ਵਿਊ ਆਉਂਦਾ ਹੋਣਾ ਆ ਚੀਜ਼ ਦਾ, ਦੇਖੋ ਤੁਸੀਂ, ਚੈੱਕ ਕਰੋ, ਠੀਕ ਹੈ। ਵੀ ਨਾ ਰੈਸਟੋਰੈਂਟ ਬਣਾਇਆ ਹੈ ਖਾਣ ਪੀਣ ਵਾਲਾ, ਤੇ ਇੱਧਰ ਮਸਲੀਆਂ ਦੇਖੋ ਪਹਿਲਾਂ ਪਿਆ ਸਕਦੇ ਤੁਸੀਂ, ਸੋਫੇ ਵੀ ਲੱਗੇ ਪਏ ਆ, ਤੇ ਇੱਥੇ ਮਤਲਬ ਉਹ ਵੀ ਬਣਿਆ ਹੱਥ ਸਾਫ਼ ਕਰਨ ਵਾਲਾ, ਤੇ ਸੀਸਾ ਵੀ ਬਹੁਤ ਡਨ ਲੱਗਾ। ਜੀ ਕਿਵੇਂ ਹੋ? ਵਧੀਆ ਹੋ? ਤੇ ਅੱਜ ਦਾ ਵਲੌਗ ਆਪਣਾ ਇੱਥੋਂ ਸਟਾਰਟ ਕੀਤਾ ਜਾਂਦਾ। ਅੱਜ ਤੁਸੀਂ ਦੇਖ ਸਕਦੇ ਮੇਰੇ ਬੈਕ ਸਾਈਡ ਦਿਖਦੀ ਹੋਊ ਆਪਾਂ ਕਿਹੜੀ ਜਗ੍ਹਾ ਬੈਠੇ ਆ। ਇਹ ਜਗ੍ਹਾ ਨਿਊ ਓਪਨ ਹੋਈ ਆ, ਤੁਹਾਨੂੰ ਵੀ ਪਤਾ, ਤੇ ਤਿੰਨ ਕੁ ਮਹੀਨੇ ਹੋਏ ਨੇ, ਦੋ ਤਿੰਨ ਮਹੀਨੇ ਹੋਏ ਆ ਜੇ ਓਪਨ ਹੋਈ ਨੂੰ, ਤੇ ਪਤਾ ਵੀ ਹੋਊਗਾ ਜੇ ਮੈਂ ਜਗ੍ਹਾ ਵਿਖਾਊਂਗਾ, ਫੇਮਸ ਕਾਫੀ ਹੋ ਗਈ ਇਹ ਜਗ੍ਹਾ। ਤੇ ਦੇਖਿਓ, ਵਲੌਗ ਕਰਦੇ ਆ ਸਟਾਰਟ, ਤੇ ਆ ਜਾਓ ਤੇ ਚੈੱਕ ਕਰੋ। ਦੇਖ ਸਕਦੇ ਤੁਸੀਂ ਉੱਪਰ ਜਹਾਜ਼, ਠੀਕ ਆ, ਦੇਖ ਸਕਦੇ ਚਾਰੇ ਪਾਸੇ। ਤੇ ਆਪਾਂ ਤੁਹਾਨੂੰ ਇੱਥੋਂ ਦੀ ਡਿਟੇਲ ਦੱਸ ਦਿੰਨੇ ਆ ਕੀ ਕੀ ਹਿਸਾਬ ਕਿਤਾਬ ਆ ਇੱਥੋਂ ਦਾ। ਪਹਿਲਾ ਇਹ ਆ ਵੀ ਜਿੱਦਾਂ ਮੰਨ ਕੇ ਚਲੋ ਆਪਾਂ ਜੇ ਅੰਦਰ ਐਂਟਰ ਹੋਣਾ ਨਾ, ਇੱਥੋਂ ਆਪਾਂ ਅੰਦਰ ਆਉਣਾ, ਇੱਥੇ ਫ੍ਰੀ ਆ, ਕੋਈ ਖਰਚਾ ਨਹੀਂ। ਜੇ ਆਪਾਂ ਇੱਥੇ ਕੁਝ ਖਾਵਾਂ ਪੀਵਾਂਗੇ ਉਹਦਾ ਖਰਚਾ ਲੱਗਣਾ, ਤੇ ਜੇ ਜਹਾਜ਼ ਦੇ ਜਹਾਜ਼ ਦੇ ਮਤਲਬ ਅੰਦਰ ਆਪਾਂ ਕੁਝ ਖਾਣਾ, ਪੀਜ਼ਾ ਪੂਜਾ ਕੁੱਖ ਵੀ ਮਤਲਬ ਅੰਦਰ ਖਾਣਾ ਆ, ਤੇ ਜਹਾਜ਼ ਦੇ ਅੰਦਰ ਹੋਣ ਦੀ ਦੋ ਸੌ ਰੁਪਿਆ ਟਿਕਟ ਆ ਪਹਿਲਾਂ, ਤੇ ਉਹ ਤੋਂ ਬਾਅਦ ਜੋ ਕੁਝ ਖਾਵਾਂਗੇ ਉਹਦੇ ਵੱਖਰੇ ਪੈਸੇ ਲੱਗਦੇ ਆ, ਠੀਕ ਆ। ਤੇ ਹੁਣ ਆਪਾਂ ਤੁਹਾਨੂੰ ਵਿਖਾਉਂਦੇ ਆ, ਤੇ ਮੈਨੂੰ ਵੀ ਵੈਸੇ ਪਤਾ ਨਹੀਂ ਆ, ਤੇ ਆਪਾਂ ਹੁਣ ਚੱਲਦੇ ਆ, ਆਪੇ ਪਤਾ ਲੱਗ ਜੂਗਾ ਕੀ ਹਿਸਾਬ ਕਿਤਾਬ ਆ। ਜਿੰਨਾ ਕੁ ਪਤਾ ਓਨਾ ਕੁ ਆਪਾਂ ਦੱਸਤਾ, ਤੇ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਆ ਜਾਓ। ਤੁਸੀਂ ਦੇਖ ਸਕਦੇ ਆ ਡਸਟਬਿਨ, ਠੀਕ ਆ, ਮਤਲਬ ਜਿੰਨਾ ਵੀ ਇੱਥੇ ਸਮਾਨ ਜਿੰਨਾ ਵੀ ਹੋ ਸਕਦਾ ਆ ਉਹ ਇੱਥੇ ਚੱਕ ਕੇ ਸੁੱਟ ਦਿੰਦੇ, ਠੀਕ ਆ। ਤੇ ਜੇ ਆਪਾਂ ਵੀ ਆ ਤੇ ਆਪਾਂ ਵੀ ਸੁੱਟਦਾ। ਆਹ ਦੇਖੋ ਕਿੱਡੀ ਸੋਹਣੀ ਜਗ੍ਹਾ ਬਣਾਈ ਆ। ਆ ਰਾਤ ਨੂੰ ਬੜਾ ਪਿਆਰਾ ਵਿਊ ਆਉਂਦਾ ਹੋਣਾ ਆ ਚੀਜ਼ ਦਾ, ਦੇਖੋ ਤੁਸੀਂ, ਚੈੱਕ ਕਰੋ ਯਾਰ ਕਿੱਡੀ ਸੋਹਣੀ ਬਣਾਈ ਆ ਚੀਜ਼ ਇਹ, ਠੀਕ ਆ। ਤੇ ਦੇਖ ਸਕਦੇ ਤੁਸੀਂ, ਲਓ ਆਹ ਰਸਤਾ, ਇਧਰੋਂ ਰਸਤਾ ਆ ਜਾਂਦਾ ਇਹਨੂੰ, ਉਧਰੋਂ ਦੀ ਵੀ ਰਸਤਾ ਹੈਗਾ ਵੈਸੇ, ਐਂਦੀ ਵੀ ਆ, ਤੇ ਦੇਖ ਸਕਦੇ ਤੁਸੀਂ, ਲਓ ਐਂਦੀ ਵੀ ਰਸਤਾ ਹੈਗਾ, ਠੀਕ ਆ, ਠੀਕ ਆ। ਤੇ ਇੱਧਰ ਚੈੱਕ ਕਰੋ, ਤੇ ਆ ਤੁਸੀਂ ਦੇਖ ਸਕਦੇ ਬੈਠਣ ਲਈ ਬਣਾਏ ਆ, ਕਿੱਡਾ ਸੋਹਣਾ, ਤੇ ਇੱਧਰ ਨਾਲ ਪਾਣੀ ਦਾ ਵਿਊ ਚੈੱਕ ਕਰੋ। ਤੇ ਉੱਥੇ ਬੈਠ ਕੇ ਜੇ ਕੁਝ ਖਾਵਾਂ ਪੀਵਾਂਗੇ ਤੇ ਐਂ ਬੜਾ ਸੋਹਣਾ ਜਿਹਾ ਲੱਗਦਾ, ਵਿਊ ਜਿਹਾ ਸੋਹਣਾ ਬੜਾ ਆਊਗਾ, ਠੀਕ ਹੈ। ਤੇ ਇੱਧਰ ਦੇਖ ਸਕਦੇ ਤੁਸੀਂ ਯਾਰ।
ਆ ਤੁਸੀਂ ਦੇਖ ਸਕਦੇ ਆ ਜਹਾਜ਼ ਦੇ ਮਤਲਬ ਥੱਲੇ ਆ ਜਹਾਜ਼ ਦੀ ਨਾ ਛੱਤ ਬਣਾਤੀ, ਇਸ ਤਰੀਕੇ ਨਾਲ ਕੰਮ ਕੀਤਾ ਸੈੱਟ। ਇੱਥੇ ਥੱਲੇ ਆਪਾਂ ਬੈਠ ਕੇ ਕੁਝ ਖਾ ਪੀ ਸਕਦੇ ਆ ਤੇ ਆਹ ਥੱਲੇ ਨਾ ਜਹਾਜ਼ ਦੀ ਛੱਤ ਬਣਾਤੀ ਆ। ਟਾਇਰ ਚੈੱਕ ਕਰੋ, ਠੀਕ ਆ, ਜਹਾਜ਼ ਦਾ ਦੇਖ ਸਕਦੇ ਤੁਸੀਂ। ਤੇ ਆ ਉੱਪਰ ਜਹਾਜ਼ ਆ ਤੇ ਆਹ ਆਪਾਂ ਥੱਲੇ ਬੈਠ ਕੇ ਖਾ ਪੀ ਸਕਦੇ ਆ। ਤੇ ਵੀ ਤੁਸੀਂ ਦੇਖ ਸਕਦੇ ਇਹਨਾਂ ਨੇ ਇਸ ਤਰੀਕੇ ਨਾਲ ਇਹ ਕੰਮ ਸੈੱਟ ਕੀਤਾ ਹੈ ਵੀ ਜਿੱਦਾਂ ਮੰਨ ਕੇ ਚਲੋ ਉੱਤੋਂ ਧੁੱਪ ਵੀ ਨਾ ਪਵੇ, ਜਹਾਜ਼ ਦੇ ਉੱਤੇ ਵੀ ਕੰਮ ਚੱਲੇ ਤੇ ਥੱਲੇ ਵੀ ਕੰਮ ਚੱਲਦਾ ਰਹੇ। ਸੱਤ ਥੱਲੇ ਥੱਲੇ ਸੱਤ ਬਣਾਤੀ ਆ ਤੇ ਉੱਤੇ ਤੇ ਸੱਤ ਹੈਗੀ ਹੈਗੀ, ਤੁਹਾਨੂੰ ਆਲਰੇਡੀ ਪਤਾ ਹੀ ਹੈ, ਠੀਕ ਆ। ਤੇ ਦੇਖ ਸਕਦੇ ਤੁਸੀਂ ਇੱਧਰ ਲਓ ਜੀ ਟਾਇਰ, ਆਹ ਜਹਾਜ਼ ਦੇ ਟਾਇਰ ਦੇਖ ਸਕਦੇ ਤੁਸੀਂ। ਆ ਵੀ ਸਾਰਾ ਬੈਠਣ ਲਈ ਆ, ਠੀਕ ਆ। ਤੇ ਆਹ ਸਾਹਮਣੇ ਇੱਥੇ ਖਾਣ ਪੀਣ ਵਾਲਾ ਸਮਾਨ ਆ। ਆ ਉੱਤੇ ਪ੍ਰਾਈਜ਼ ਲਿਖਿਆ ਹੁੰਦਾ ਹੈ, ਕਿਹੜੀ ਚੀਜ਼ ਕਿੰਨੇ ਦੀ ਆ, ਕਿਹੜੀ ਚੀਜ਼ ਕਿੰਨੇ ਦੀ ਆ, ਗੁਲਾਬ ਜਾਮੁਨ ਕਿੰਨੇ ਦੇ, ਜਲੇਬੀਆਂ ਕਿੰਨੀਆਂ ਦੀਆਂ, ਇਹ ਸਾਰੇ ਪ੍ਰਾਈਜ਼ ਲਿਖੇ ਹੋਏ ਆ, ਠੀਕ ਆ, ਦੇਖ ਸਕਦੇ ਤੁਸੀਂ। ਆਹ ਦੇਖੋ ਕਿੱਡਾ ਸੋਹਣਾ ਬਣਾਇਆ ਇਹਨਾਂ ਨੇ ਇੱਥੋਂ ਰਾਹ ਜਿਹਾ ਜੀ ਵਾਲਾ, ਤੇ ਪਿੱਛੋਂ ਵਿਊ ਚੈੱਕ ਕਰ ਸਕਦੇ ਤੁਸੀਂ। ਤੇ ਇੱਥੇ ਵੀ ਆਪਣਾ ਮਤਲਬ ਕਚਰਾ ਸੁੱਟਣ ਲਈ, ਡਸਟਬਿਨ ਸੁੱਟਣ ਲਈ ਸਭ ਕੁਝ ਹੈਗਾ। ਤੇ ਮਤਲਬ ਜੇ ਆਪਾਂ ਕੋਈ ਵੀ ਇੱਥੋਂ ਚੀਜ਼ ਲੈਣੀ ਆ ਨਾ ਤੇ ਇਹਨਾਂ ਨੂੰ ਪੁੱਛਣ ਦੀ ਕੋਈ ਲੋੜ ਨਹੀਂ ਆ, ਉੱਤੇ ਆਪਾਂ ਵੇਖ ਕੇ ਇੰਨੇ ਪ੍ਰਾਈਜ਼ ਆਹ ਚੀਜ਼ ਇੰਨੀ ਮਿਲਣੀ ਆ ਤੇ ਉਸ ਤਰੀਕੇ ਨਾਲ ਆਪਾਂ ਉਹ ਚੀਜ਼ ਇਹਨਾਂ ਨੂੰ ਪੈਸੇ ਦੇ ਕੇ ਲੈ ਸਕਦੇ। ਵੈਸੇ ਪੁੱਛ ਵੀ ਸਕਦੇ ਆ, ਬਟ ਉੱਤੇ ਲਿਖਿਆ ਵੀ ਇਹ ਚੀਜ਼, ਤੇ ਫਿਰ ਪੁੱਛਣ ਦੀ ਤੇ ਲੋੜ ਹੀ ਨਹੀਂ ਆ ਇਹ ਚੀਜ਼ ਦਾ। ਤੇ ਦੇਖ ਸਕਦੇ ਤੁਸੀਂ ਪੱਖਿਆਂ ਪੁੱਖੇ ਸਾਰਾ ਕੰਮ ਕੀਤਾ ਪਿਆ। ਆਪਾਂ ਉਹ ਅੱਗੇ ਚੱਲ ਕੇ ਦੇਖਦੇ ਹੁਣ। ਦੇਖ ਸਕਦੇ ਤੁਸੀਂ ਸਾਰਾ ਸਮਾਨ ਦੇਖ ਸਕਦੇ ਤੁਸੀਂ, ਗੋਲ ਗੱਪੇ ਪਾ ਦੂਜੇ ਸੂਜੀ ਵਾਲੇ ਗੋਲ ਗੱਪੇ, ਸੂਜੀ ਤੋਂ ਬਿਨਾਂ, ਤੇ ਆਹ ਵੀ ਗੋਲ ਗੱਪੇ ਪਤਾ ਕੀ ਆ, ਮੱਠੀਆਂ, ਠੀਕ ਆ। ਇੱਥੇ ਵੀ ਕੋਈ ਹਿਸਾਬ ਕਿਤਾਬ ਹੋਊ, ਵੈਸੇ ਇੱਥੇ ਕੋਈ ਬੈਠਾ ਨਹੀਂ ਫਿਲਹਾਲ ਹਜੇ, ਹੋਊਗਾ ਕੋਈ ਹਿਸਾਬ ਕਿਤਾਬ ਉਹਨਾਂ ਦਾ। ਤੇ ਦੇਖ ਲਓ ਜੀ, ਤੁਸੀਂ ਦੇਖ ਸਕਦੇ ਆ ਇਹਨਾਂ ਨੇ ਪੰਘੂੜਾ ਵੀ ਬਣਾਇਆ ਆ। ਇੱਥੇ ਕੋਈ ਹੋਊਗਾ, ਇੱਥੇ ਬੈਠਦਾ ਹੋਊਗਾ ਤੇ ਆ ਚੱਲਦਾ ਆਪਣਾ, ਬੱਚਿਆਂ ਲਈ ਬਣਾਇਆ ਇਹ ਸੋਹਣਾ। ਵੇਖੋ ਹਵਾਈ ਅੱਡਾ, ਤੇ ਇੱਧਰ ਵੇਖ ਲਓ, ਇੱਥੇ ਲਿਖਿਆ ਵੀ ਹਵਾਈ ਅੱਡਾ, ਉਹ ਕਿਸੇ ਨੇ ਇਹ ਵਿੱਚ ਕੱਟ ਦਿੱਤੀ ਆ ਪਰ ਦਿਖਦੀ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ ਵੀ ਬਹੁਤ ਹੀ ਸੋਹਣਾ ਬਣਾਇਆ ਆ। ਤੇ ਹਜੇ ਉੱਪਰ ਆਪਾਂ ਗਏ ਨਹੀਂ ਆ, ਥੱਲਿਓਂ ਤੇ ਆਪਾਂ ਨੂੰ ਸੋਹਣਾ ਲੱਗਦਾ ਪਿਆ, ਉੱਪਰ ਜਾਵਾਂਗੇ ਤੇ ਉੱਪਰ ਹਜੇ ਹੋਰ ਸੋਹਣਾ ਲੱਗੂਗਾ। ਤੇ ਕੋਈ ਨਹੀਂ, ਆਪਾਂ ਉੱਪਰ ਵੀ ਜਾ ਕੇ ਦੇਖਦੇ ਆ। ਤੇ ਧੁੱਪ ਵੀ ਬਹੁਤ ਜ਼ਿਆਦਾ ਪੈ ਰਹੀ ਆ। ਤੇ ਇੱਧਰ ਦੇਖ ਸਕਦੇ ਤੁਸੀਂ ਆ ਬੱਚਿਆਂ ਲਈ ਵੀ ਖਿਡੌਣੇ ਖਿਡਾਣੇ ਸਾਰਾ ਕੁਝ ਹੈਗਾ, ਖਾਣ ਪੀਣ ਵਾਲਾ ਵੀ ਆ ਤੇ ਖਿਡੌਣੇ ਖਿਡਾਣੇ ਵੀ ਹੈਗੇ ਆ, ਠੀਕ ਆ। ਤੇ ਦੇਖ ਸਕਦੇ ਤੁਸੀਂ, ਲਓ ਲੈ ਵੀ ਮਿੱਤਰਾ, ਕੈਮਰੇ ਇੱਥੇ ਵੀ ਹੈਗੇ, ਤੁਸੀਂ ਦੇਖ ਸਕਦੇ, ਕੋਈ ਇੱਥੇ ਚਲਾਕੀ ਚਲੂਕੀ ਨਹੀਂ ਹੋ ਸਕਦੀ। ਕੈਮਰੇ ਕੂਮਰੇ ਓਕੇ ਰਿਪੋਰਟ ਆ ਸਾਰੇ, ਠੀਕ ਆ। ਤੇ ਇੱਧਰ ਵਿਊ ਚੈੱਕ ਕਰੋ ਇੱਥੋਂ, ਲਓ ਜੀ ਇੱਥੋਂ ਜਹਾਜ਼ ਮਤਲਬ ਵਧੀਆ ਦਿਖੂਗਾ, ਪੂਰਾ ਦਿਖੂਗਾ। ਬਾਕੀ ਪੂਰਾ ਦੂਰੋਂ ਵੇਖੀਏ ਫੇਰ ਹੀ ਪੂਰਾ ਦੀਦਾ, ਲਾਗੋਂ ਤੇ ਦੂਰੋਂ। ਤੇ ਆ ਵੀ ਮਤਲਬ ਰਾਹ ਆ, ਆਪਾਂ ਇਹਦੇ ਅੰਦਰ ਜਾ ਸਕਦੇ ਜਹਾਜ਼ ਦੇ ਅੰਦਰ। ਤੇ ਇੱਕ ਉਹ ਰਾਹ ਆ, ਆਉਂਦੀ ਵੀ ਜਾ ਸਕਦੇ। ਦੋ ਰਾਹ ਬਣਾਏ ਇਹਨਾਂ, ਠੀਕ ਆ, ਇੱਕ ਉਹ ਤੇ ਇੱਕ ਆ, ਠੀਕ ਆ, ਜਿਹਦੇ ਮਤਲਬ ਆਪਾਂ ਅੰਦਰ ਜਾ ਕੇ ਵੇਖ ਸਕਦੇ, ਠੀਕ ਆ। ਤੇ ਇੱਥੇ ਮਤਲਬ ਕੌਫੀ ਕਾਫੀ ਮਿਲਦੀ ਆ, ਤੇ ਇੱਥੇ ਵੀ ਫਿਲਹਾਲ ਕੋਈ ਨਹੀਂ ਹੈਗਾ, ਵੈਸੇ ਕੌਫੀ ਮਿਲਦੀ ਇੱਥੋਂ। ਤੇ ਆਹ ਦੇਖੋ ਕਿੱਡਾ ਸੋਹਣਾ ਬਣਾਇਆ, ਇੱਥੇ ਫੋਟੋ ਬੜੀ ਬਲਾ ਆਉਣੀ ਆ। ਜੇ ਆਪਾਂ ਇੱਥੇ ਫੋਟੋ ਖਿਚਾਈਏ ਨਾ ਤੇ ਇੱਥੇ ਫੋਟੋ ਬਹੁਤ ਸੋਹਣੀ ਆਊਗੀ, ਠੀਕ ਹੈ। ਤੇ ਆ ਵੀ ਆਪਣਾ ਭਰਾ ਇੱਥੇ ਕੰਮ ਕਰਦਾ। ਲਓ ਜੀ, ਆ ਸਾਰੇ ਮਤਲਬ ਬਣਾਏ ਇਹਦੇ ਐ ਸਾਈਡ ਤੇ। ਆ ਇੱਥੇ ਮਤਲਬ ਬੁਆਏਜ਼ ਤੇ ਗਰਲ ਲਈ ਬਾਥਰੂਮ ਆ, ਆ ਮੁੰਡਿਆਂ ਲਈ ਆ, ਠੀਕ ਆ, ਤੇ ਉਹ ਕੁੜੀਆਂ ਲਈ ਅੱਗੇ, ਠੀਕ ਆ। ਤੇ ਆ ਬਾਥਰੂਮ ਆ, ਠੀਕ ਆ। ਤੁਸੀਂ ਦੇਖ ਸਕਦੇ ਆ ਅੰਦਰ ਦਾ ਵਿਊ ਚੈੱਕ ਕਰ ਸਕਦੇ, ਅੰਦਰ ਦਾ ਬਹੁਤ ਸੋਹਣਾ ਬਣਾਇਆ। ਅੰਦਰ ਵੀ ਨਾ ਰੈਸਟੋਰੈਂਟ ਬਣਾਇਆ ਹੈ ਖਾਣ ਪੀਣ ਵਾਲਾ। ਤੇ ਇੱਧਰ ਮਛਲੀਆਂ ਦੇਖੋ ਪਹਿਲਾਂ ਪਿਆਰੀਆਂ ਕਿੰਨੀਆਂ ਲੱਗਦੀਆਂ ਪਈਆਂ, ਪਤਾ ਨਹੀਂ ਅਸਲੀ ਆ ਕਿ ਨਕਲੀ ਆ, ਲੱਗਦੀਆਂ ਤੇ ਵੈਸੇ ਅਸਲੀ ਪਈਆਂ। ਪਾਣੀ ਵਾਲੀ ਸਿਸਟਮ ਵੇਖੋ ਕਿੰਨਾ ਸੋਹਣਾ ਬਣਿਆ ਪਿਆ, ਠੀਕ ਹੈ। ਤੇ ਦੇਖ ਸਕਦੇ ਤੁਸੀਂ ਆ ਬੈਠਣ ਵਾਲਾ ਕਿੰਨਾ ਸੋਹਣਾ ਬਣਾਇਆ ਇਹਨਾਂ ਨੇ। ਤੇ ਆਹ ਉੱਤੇ ਵੀ ਪ੍ਰਾਈਜ਼ ਲਿਖਿਆ, ਜਿੱਦਾਂ ਤੁਹਾਨੂੰ ਮੈਂ ਦੱਸਿਆ, ਪੁੱਛਣ ਦੀ ਕੋਈ ਲੋੜ ਹੀ ਨਹੀਂ, ਠੀਕ ਹੈ। ਤੇ ਦੇਖ ਸਕਦੇ ਤੁਸੀਂ, ਤੇ ਕੈਮਰੇ ਇੱਥੇ ਵੀ ਲੱਗੇ ਆ, ਕੋਈ ਚਲਾਕੀ ਨਹੀਂ ਹੋ ਸਕਦੀ। ਤੇ ਦੇਖ ਸਕਦੇ ਤੁਸੀਂ ਬਹੁਤ ਸੋਹਣਾ ਪਿਆਰਾ। ਤੇ ਇੱਧਰੋਂ ਬਾਹਰ ਦਾ ਵਿਊ ਹੋਣਾ ਦਿਖਦਾ, ਦੇਖ ਲੈਨੇ ਆ। ਆਵੇ ਬਾਹਰ ਦਾ ਵਿਊ, ਸੀਸਾ ਲੱਗਾ ਵੈਸੇ, ਦੇਖ ਸਕਦੇ ਤੁਸੀਂ। ਤੇ ਆਹ ਪ੍ਰਾਈਜ਼ ਲਿਖੇ ਉੱਪਰ, ਠੀਕ ਆ। ਤੇ ਉਹ ਉੱਪਰ ਵੀ ਬੈਠਣ ਵਾਲੀ ਬਣੀ ਜਗ੍ਹਾ, ਉੱਪਰ ਵੀ ਬੈਠ ਕੇ ਖਾ ਪੀ ਸਕਦੇ। ਕਿਸੇ ਵੇਲੇ ਤੁਹਾਨੂੰ ਪਤਾ ਜ਼ਿਆਦਾ ਮਤਲਬ ਜੇ ਇੱਧਰ ਉੱਪਰ ਵੇਖੋ ਜੀ ਡੈਣ ਕਿੱਡਾ ਸੋਹਣਾ ਬਣਾਇਆ। ਕਿਸੇ ਵੇਲੇ ਤੁਹਾਨੂੰ ਪਤਾ ਜ਼ਿਆਦਾ ਹੀ ਮਤਲਬ ਆ ਜਾਂਦੇ ਨਾ ਗੈਸਟ, ਕਿਸੇ ਵੇਲੇ ਜ਼ਿਆਦਾ ਆ ਜਾਂਦੇ, ਤੇ ਫਿਰ ਉੱਪਰ ਵੀ ਐਡਜਸਟ ਕਰ ਸਕਦੇ ਆ, ਠੀਕ ਹੈ, ਇਸ ਲਈ ਬਣਾਇਆ ਇਹਨਾਂ। ਲਓ ਜੀ, ਦੇਖ ਸਕਦੇ ਆਈ ਲਵ Hawai ਅੱਡਾ, ਠੀਕ ਹੈ। ਤੇ ਆਹ ਕਿੱਡਾ ਸੋਹਣਾ ਬਣਾਇਆ ਜਿਹੜਾ ਐਂ ਕਰਕੇ। ਲਓ ਜੀ, ਦੇਖ ਸਕਦੇ ਤੁਸੀਂ, ਆਪਾਂ ਉੱਪਰ ਆ ਗਏ ਹੁਣ ਤੇ ਉੱਪਰ ਦਾ ਵਿਊ ਤੁਹਾਨੂੰ ਵਿਖਾਉਂਦੇ ਆ, ਉੱਪਰ ਕੀ ਹਿਸਾਬ ਕਿਤਾਬ ਹੈ, ਠੀਕ ਹੈ। ਤੇ ਇੱਥੇ ਐਲ ਡੀ ਵੀ ਲੱਗੀ ਹੈ, ਠੀਕ ਹੈ। ਤੇ ਇੱਧਰ ਵੇਖ ਸਕਦੇ ਤੁਸੀਂ ਸੋਫੇ ਵੀ ਲੱਗੇ ਪਏ ਆ। ਤੇ ਇੱਥੇ ਮਤਲਬ ਉਹ ਵੀ ਬਣਿਆ ਹੱਥ ਸਾਫ਼ ਕਰਨ ਵਾਲਾ, ਤੇ ਸੀਸਾ ਵੀ ਬਹੁਤ ਡਨ ਲੱਗਾ। ਤੇ ਸੋਹਣੇ ਆਪਾਂ ਆਉਂਦੇ ਪਏ ਆ, ਬਹੁਤ ਸੋਹਣੇ, ਠੀਕ ਆ। ਤੇ ਹੁਣ ਆਪਾਂ ਅੱਗੇ ਚੱਲਦੇ ਆ। ਇੱਧਰ ਦੇਖ ਸਕਦੇ ਤੁਸੀਂ ਕਿੰਨਾ ਪਿਆਰਾ ਵਿਊ ਬਣਾਇਆ ਯਾਰ। ਇੱਧਰ ਥੱਲਿਓਂ ਵੇਖੋ ਕਿੰਨਾ ਸੋਹਣਾ ਲੱਗਦਾ ਵਾ। ਖਰਚਾ ਵੈਸੇ ਕਾਫੀ ਕੀਤਾ, ਬਟ ਚੀਜ਼ ਬਹੁਤ ਘੈਂਟ ਬਣਾਈ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਇੱਥੇ ਵੀ ਟੇਬਲ, ਇੱਥੇ ਵੀ ਕੋਈ ਬੈਠਦਾ ਹੋਊਗਾ, ਠੀਕ ਆ। ਤੇ ਇੱਧਰ ਵੇਖੋ ਤੁਸੀਂ, ਤੁਹਾਨੂੰ ਮੈਂ ਇੱਥੋਂ ਵਿਊ ਵਿਖਾ ਦਿੰਦਾ।
ਲਓ ਜੀ, ਠੀਕ ਆ, ਚੈੱਕ ਕਰੋ ਜਹਾਜ਼, ਤੇਰਾ ਭਲਾ ਹੋ ਜੇ। ਠੀਕ ਆ, ਚੈੱਕ ਕਰੋ ਆਹ ਫਰ ਫਰ ਚੈੱਕ ਕਰੋ ਫਰ, ਠੀਕ ਆ। ਤੇ ਆਹ ਦੇਖ ਸਕਦੇ ਤੁਸੀਂ ਯਾਰ, ਠੀਕ ਆ। ਤੇ ਇੱਥੋਂ ਆਪਾਂ ਐਂਟਰ ਹੋਇਆ ਜਾਂਦਾ, ਠੀਕ ਆ। ਆਹ ਐਂਟਰ ਵਾਲੀ ਜਗ੍ਹਾ, ਇੱਥੋਂ ਸਿੱਧਾ ਆਪਾਂ ਅੰਦਰ ਜਾ ਸਕਦੇ ਹਾਂ ਤੇ ਅੰਦਰੋਂ ਤੁਹਾਨੂੰ ਵਿਖਾ ਸਕਦੇ ਹਾਂ। ਮੈਂ ਵਿਖਾਉਣਾ, ਤੁਸੀਂ ਟੈਨਸ਼ਨ ਨਾ ਲਓ। ਦੋ ਸੌ ਰੁਪਈਆ ਟਿਕਟ ਕਟਾਈ ਆਪਾਂ, ਅੰਦਰ ਵਿਖਾਉਣ ਦੀ ਕਟਾਈ ਹੈ, ਖਾਣਾ ਆਪਾਂ ਕੁੱਖ ਨਹੀਂ ਆ, ਠੀਕ ਹੈ। ਤੇ ਆਪਾਂ ਹੁਣ ਇੱਧਰੋਂ ਦੀ ਜਾ ਕੇ ਪਹਿਲਾਂ ਤੁਹਾਨੂੰ ਇੱਧਰ ਦਾ ਵਿਊ ਵਿਖਾ ਦਾਂ, ਠੀਕ ਹੈ। ਤੇ ਆਪਾਂ ਅੰਦਰ ਵੀ ਜਾਂਦੇ ਹਾਂ ਤੇ ਇੱਧਰ ਵੇਖੋ ਕਿੰਨਾ ਸੋਹਣਾ ਬਣਾਇਆ। ਮੈਨੂੰ ਯਾਰ ਵੈਸੇ ਬਹੁਤ ਸੋਹਣੀ ਲੱਗੀ ਚੀਜ਼ ਆ ਵੀ। ਚਲੋ ਅੰਦਰ ਹੋਈ ਕੋ ਹੋ ਕੋਈ ਕਮਰਾ, ਠੀਕ ਆ। ਤੇ ਇੱਧਰ ਦੇਖੋ, ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ, ਬੈਠਣ ਵਾਲਾ ਬਹੁਤ ਵਧੀਆ ਬਣਾਇਆ ਤੇ ਲਾਈਟ ਚੈੱਕ ਕਰੋ, ਠੀਕ ਆ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਵੀ ਇੱਥੇ ਬੈਠਣ ਲਈ ਮਤਲਬ ਆ ਉੱਪਰ ਉਹਨਾਂ ਬਣਾਇਆ। ਤੇ ਜੇ ਮੰਨ ਕੇ ਚਲੋ ਤੁਸੀਂ ਮਤਲਬ ਕੋਈ ਕਰਾਉਣਾ, ਜਿੱਦਾਂ ਮੰਨ ਕੇ ਚਲੋ ਆਪਣਾ ਜੇ ਕਿਸੇ ਨੇ ਪਾਰਟੀ ਕਰਨੀ ਆ, ਪਾਰਟੀ ਪੂਲਟੀ ਵੀ ਇੱਥੇ ਫੁੱਲ ਹੋ ਸਕਦੀ ਆ। ਜੇ ਕਿਸੇ ਦਾ ਹੈਪੀ ਬਰਥਡੇ ਆ, ਜਿੱਦਾਂ ਹੈਪੀ ਬਰਥਡੇ ਮਨਾਉਣਾ, ਜਨਮ ਦਿਨ ਕਿਸੇ ਦਾ, ਉਹ ਵੀ ਇੱਥੇ ਬਹੁਤ ਵਧੀਆ ਹੋ ਸਕਦਾ ਹੈ, ਠੀਕ ਆ। ਤੇ ਇਹ ਮਤਲਬ ਬੁੱਕ ਆਪਾਂ ਕਰਾ ਸਕਦੇ, ਪਹਿਲਾਂ ਆ ਕੇ ਦੱਸਣਾ ਪਊਗਾ ਸ਼ਾਇਦ ਮੇਰੇ ਹਿਸਾਬ ਨਾਲ। ਬਾਕੀ ਯਾਰ ਚੀਜ਼ ਬਹੁਤ ਸੋਹਣੀ ਲੱਗੀ ਮੈਨੂੰ। ਤੇ ਦੇਖ ਸਕਦੇ ਤੁਸੀਂ ਆ ਬੈਠਣ ਲਈ ਕਿੰਨੀਆਂ ਸੋਹਣੀਆਂ ਜਗ੍ਹਾ ਬਣਾਈਆਂ, ਠੀਕ ਆ। ਤੇ ਤੁਹਾਨੂੰ ਮੈਂ ਲੋਕੇਸ਼ਨ ਵੀ ਦੱਸ ਦਿੰਨਾ ਜਿਨ੍ਹਾਂ ਨੂੰ ਨਹੀਂ ਪਤਾ। ਅੱਜ ਕੁਰਸੀਆਂ ਚੈੱਕ ਕਰੋ ਕਿੰਨੀਆਂ ਸੋਹਣੀਆਂ ਬਣਾਈਆਂ ਤੇ ਇੱਧਰ ਕਿੰਨੀਆਂ ਸੋਹਣੀਆਂ ਤਰੀਕੇ ਨਾਲ ਲਾਈਆਂ। ਤੇ ਇੱਥੇ ਜਦੋਂ ਬੰਦਾ ਬੈਠ ਜੂਗਾ ਨਾ, ਐਂ ਕਰਕੇ ਬੈਠ ਜੂਗਾ, ਠੀਕ ਆ। ਤੇ ਬੈਠ ਕੇ ਮਤਲਬ ਥੱਲੇ ਦਾ ਵਿਊ ਵੀ ਚੈੱਕ ਕਰ ਸਕਦਾ। ਥੱਲੇ ਦਾ ਵਿਊ ਤੁਹਾਨੂੰ ਵਿਖਾਉਣਾ, ਇਹ ਚੈੱਕ ਕਰੋ ਕਿੰਨਾ ਸੋਹਣਾ ਲੱਗਦਾ ਪਿਆ ਥੱਲੇ ਦਾ ਵਿਊ, ਠੀਕ ਆ। ਤੇ ਹੁਣ ਹੁਣ ਆਪਾਂ ਜਹਾਜ਼ ਦੇ ਅੰਦਰ ਐਂਟਰ ਹੁੰਨੇ ਆ, ਤੁਹਾਨੂੰ ਵੀ ਵਿਖਾਉਂਦੇ ਆ ਕੀ ਹਿਸਾਬ ਕਿਤਾਬ ਹੈ, ਠੀਕ ਆ। ਤੇ ਇੱਧਰ ਚੈੱਕ ਕਰੋ ਪਹਿਲਾਂ, ਲਓ ਇੱਥੇ ਵੀ ਫੇਰ ਬਣਾਈਆਂ ਵੀ। ਯਾਰ ਮੈਂ ਤੁਹਾਨੂੰ ਇਹ ਚੀਜ਼ ਦੱਸ ਦਿੰਨਾ ਵੀ ਇੱਥੇ ਮੰਨ ਕੇ ਚਲੋ ਵੀ ਉਹਨਾਂ ਨੇ ਇੰਨਾ ਕੁ ਪ੍ਰਬੰਧ ਕੀਤਾ ਜਗ੍ਹਾ ਦਾ ਵੀ ਕਿਤੇ ਨਾ ਕਿਤੇ ਫਿਰ ਵੀ ਕਿੰਨੀਆਂ ਬੈਠਣ ਲਈ ਚੇਅਰਾਂ, ਕਿੰਨੀਆਂ ਕੁਰਸੀਆਂ ਬੈਠਣ ਲਈ, ਦੇਖੋ ਤੁਸੀਂ, ਠੀਕ ਆ, ਕਿੰਨੀਆਂ ਚੇਅਰਾਂ ਬੈਠਣ ਲਈ, ਕਿੰਨੀਆਂ ਕੁਰਸੀਆਂ ਬੈਠਣ ਲਈ, ਠੀਕ ਆ। ਤੇ ਇਹ ਸਾਰੇ ਕਸਟਮਰਾਂ ਲਈ ਉਹਨਾਂ ਨੇ ਬਣਾਈਆਂ, ਠੀਕ ਆ। ਤੇ ਜਿਹੜੇ ਕਸਟਮਰ ਦਾ ਜਿੱਥੇ ਬੈਠਣ ਨੂੰ ਦਿਲ ਕਰਦਾ ਉਹ ਬਹਿ ਸਕਦਾ। ਜੇ ਕਿਸੇ ਨੇ ਉੱਪਰ ਆ ਕੇ ਖਾਣਾ ਕੁਝ, ਉੱਪਰ ਆ ਕੇ ਖਾ ਸਕਦਾ। ਜੇ ਕਿਸੇ ਨੇ ਥੱਲੇ ਆ ਕੇ ਖਾਣਾ, ਉਹ ਥੱਲੇ ਆ ਕੇ ਖਾ ਸਕਦਾ। ਤੇ ਜੇ ਜਹਾਜ਼ 'ਚ ਖਾਣਾ ਹੈ ਤੇ ਉਹ ਤੇ ਤੁਹਾਨੂੰ ਪਤਾ ਵੱਖਰਾ ਜਾਣਾ ਪੈਣਾ, ਦੋ ਸੌ ਰੁਪਈਆ ਟਿਕਟ ਕਟਾਉਣੀ ਪਈ ਆ ਪੈਣੀ ਆ ਤੇ ਜਹਾਜ਼ ਦਾ ਵਿਊ ਅੰਦਰੋਂ ਵੇਖਣਾ ਪੈਣਾ। ਤੇ ਹੁਣ ਆਪਾਂ ਅੰਦਰ ਚੱਲਦੇ ਆਂ ਜਹਾਜ਼ ਦੇ ਤੇ ਤੁਹਾਨੂੰ ਵੀ ਵਿਖਾਉਣਾ, ਮੈਂ ਵੀ ਵੇਖਦਾ, ਤੁਸੀਂ ਵੀ ਦੇਖਣ ਦੀ ਬਹੁਤ ਮਤਲਬ ਹੁੰਦਾ ਬੰਦੇ ਨੂੰ, ਤੇ ਮੇਰਾ ਵੀ ਦਿਲ ਬੜਾ ਕਰਦਾ ਅੰਦਰ ਜਾ ਕੇ ਵੇਖੀ। ਦੋ ਸੌ ਰੁਪਈਆ ਟਿਕਟ ਕਟਾਈ ਆ, ਤੁਹਾਨੂੰ ਮੈਂ ਟਿਕਟ ਵਾਲੀ ਜਗ੍ਹਾ ਵੀ ਦੱਸ ਦੇਣਾ, ਉਹ ਸ਼ਾਇਦ ਮੈਂ ਵਿਖਾਈ ਨਹੀਂ, ਉਹ ਵੀ ਵਿਖਾ ਦੇਣਾ ਕਿੱਥੇ ਟਿਕਟ ਕਟਾਈ ਦੀ ਦੋ ਸੌ ਰੁਪਈਆ। ਹੁਣ ਆਪਾਂ ਅੰਦਰ ਚੱਲੇ ਆਂ, ਆਜੋ। ਤੇ ਆ ਉਹੀ ਕਮਰਾ ਆ, ਠੀਕ ਆ, ਇਹਦੇ ਅੰਦਰ ਦੀ ਆਪਾਂ ਜਾਂਦੇ, ਠੀਕ ਆ। ਦੇਖ ਸਕਦੇ ਤੁਸੀਂ ਇੱਥੇ ਸਾਰਾ ਸਮਾਨ ਬਣਦਾ, ਠੀਕ ਹੈ। ਆ ਪਾਣੀ ਦੀਆਂ ਬੋਤਲਾਂ, ਠੀਕ ਹੈ। ਵੀ ਆਹ ਕਿਚਨ ਵਾਲੀ ਸਾਈਡ ਆ, ਦੇਖ ਸਕਦੇ ਤੁਸੀਂ ਕਿਚਨ ਵਾਲੀ ਸਾਈਡ, ਇੱਥੋਂ ਸਮਾਨ ਹੋ ਕੇ ਜਹਾਜ਼ ਦੇ ਅੰਦਰ ਜਾਂਦਾ, ਠੀਕ ਆ। ਇਹ ਦੂਸਰਾ ਗੇਟ, ਜਿਹੜਾ ਦੂਸਰਾ ਗੇਟ ਇਹ ਕਿਚਨ ਵਾਲਾ ਆ, ਤੇ ਜਿਹੜਾ ਪਹਿਲਾ ਗੇਟ ਆ ਉਹ ਅੰਦਰ ਐਂਟਰ ਹੋਣ ਵਾਲਾ, ਜਿਹਦੀ ਮਤਲਬ ਕਸਟਮਰ ਐਂਟਰ ਹੁੰਦੇ ਆ, ਠੀਕ ਆ। ਤੇ ਆਪਾਂ ਕਿਚਨ ਵਾਲਾ ਗੇਟ ਦੇ ਅੰਦਰ ਤੇ ਆ ਗਏ, ਹੁਣ ਆਪਾਂ ਕਸਟਮਰ ਵਾਲੇ ਗੇਟ ਦੇ ਅੰਦਰ ਜਾਵਾਂਗੇ, ਠੀਕ ਆ। ਤੇ ਵੈਸੇ ਆਪਾਂ ਐਂਦੀ ਵੀ ਜਾ ਸਕਦੇ ਆ, ਬਟ ਆਪਾਂ ਉਹ ਗੇਟ ਥਾਣੀ ਜਾਂਦੇ, ਨਾਲੇ ਤੁਹਾਨੂੰ ਉਹ ਗੇਟ ਮੈਂ ਵਿਖਾ ਦਿੰਨਾ ਕਿੱਦਾਂ ਕੀ ਹਿਸਾਬ ਕਿਤਾਬ ਆ। ਇੱਧਰੋਂ ਤੇ ਤੁਸੀਂ ਦੇਖ ਹੀ ਲਿਆ, ਠੀਕ ਆ। ਤੇ ਹੁਣ ਆਪਾਂ ਦੂਜੇ ਗੇਟ ਥਾਣੀ ਜਾਂਦੇ ਆ, ਆਜੋ। ਤੇ ਆ ਕਿਚਨ ਦੇਖ ਸਕਦੇ ਤੁਸੀਂ, ਸਾਰਾ ਸਮਾਨ ਇੱਥੋਂ ਵੀ ਤਿਆਰ ਹੋ ਕੇ ਜਾਂਦਾ। ਤੇ ਆ ਜਾਓ। ਕੁਛ ਕੁਝ ਸਮਾਨ, ਚਲੋ ਮੈਂ ਇਹ ਕਹਿ ਦੇਣਾ, ਕੁਝ ਸਮਾਨ ਥੱਲੇ ਵੀ ਜਾਂਦਾ ਹੋਊਗਾ, ਬਟ ਜ਼ਿਆਦਾ ਸਮਾਨ ਇੱਥੋਂ ਹੀ ਜਾਂਦਾ ਹੈ, ਠੀਕ ਹੈ। ਤੇ ਤੁਸੀਂ ਯਾਰ ਸਫਾਈ ਵੀ ਦੇਖ ਸਕਦੇ, ਸਫਾਈ ਵੀ ਇੱਥੇ ਬਹੁਤ ਹੀ, ਮਤਲਬ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ ਵੀ ਸਫਾਈ ਨਹੀਂ, ਸਫਾਈ ਵੀ ਡੇਲੀ ਹੁੰਦੀ ਹੈ, ਠੀਕ ਹੈ। ਤੇ ਹੁਣ ਆਪਾਂ ਅੱਗੇ ਜਾ ਕੇ ਦੇਖਦੇ ਹਾਂ ਅੰਦਰ, ਠੀਕ ਹੈ। ਤੇ ਆਹ ਉਹੀ ਗੇਟ ਆ ਜਾਂਦੀ ਆਪਾਂ ਪਹਿਲਾਂ ਆਏ ਹਾਂ, ਤੇ ਉਹ ਗੇਟ ਹੈਗਾ ਕਿਚਨ ਵਾਲਾ, ਜਿੱਧਰ ਮਤਲਬ ਕਿਚਨ ਦਾ ਕਿਚਨ ਆ ਉੱਧਰ ਵਾਲੀ ਸਾਈਡ ਜਿੰਨਾ ਸਮਾਨ ਜਿੰਨਾ ਵੀ ਹੁੰਦਾ ਆਪਣਾ ਆਉਂਦੀ ਖੜਦੇ ਆ, ਠੀਕ ਆ, ਤੇ ਕਸਟਮਰ ਤੱਕ ਪਹੁੰਚਾਉਂਦੇ ਅੰਦਰ, ਠੀਕ ਆ। ਤੇ ਆਹ ਗੇਟ ਮਤਲਬ ਐਂਦੀ ਆਪਾਂ ਕਸਟਮਰ ਅੰਦਰ ਜਾਂਦੇ ਆ, ਠੀਕ ਆ। ਤੇ ਹੁਣ ਆਪਾਂ ਐਂਦੀ ਅੰਦਰ ਚੱਲੇ ਆ ਤੇ ਤੁਹਾਨੂੰ ਵੀ ਵਿਖਾਉਂਦੇ ਆ ਤੇ ਨਾਲੇ ਮੈਂ ਵੀ ਦੇਖਦਾ। ਇੱਥੋਂ ਤੇ ਬਹੁਤ ਪਿਆਰਾ ਵਿਊ ਆਉਂਦਾ ਪਿਆ ਆ, ਮਜ਼ਾ ਹੀ ਆਉਂਦਾ ਪਿਆ। ਚੈੱਕ ਕਰੋ ਇੱਧਰੋਂ ਵੀ, ਚੈੱਕ ਕਰੋ ਯਾਰ। ਇੱਥੇ ਸੀਸਾ ਨਹੀਂ ਲੱਗਾ, ਸੀਸਾ ਇੱਥੋਂ ਤੱਕ ਹੀ ਆ, ਠੀਕ ਆ। ਤੇ ਦੇਖ ਸਕਦੇ ਤੁਸੀਂ। ਤੇ ਆ ਥੱਲੇ ਉਹਨਾਂ ਨੇ ਮਤਲਬ ਆਪਣੀ ਸੱਤ ਪਾਈ, ਜਿਹੜਾ ਥੱਲੇ ਸਮਾਨ ਸਾਰਾ ਉਹ ਉੱਤੇ ਸੱਤ ਰੱਖੀ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ ਵਿਊ ਕਿੰਨਾ ਸੋਹਣਾ ਆਉਂਦਾ ਪਿਆ, ਇੱਧਰੋਂ ਵੀ ਚੈੱਕ ਕਰ ਸਕਦੇ ਤੁਸੀਂ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ, ਠੀਕ ਆ। ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ ਕਿੱਦਾਂ ਆ, ਕੀ ਸਟਾਰਟਿੰਗ ਤੋਂ ਕਿੱਦਾਂ ਕੀ ਹਿਸਾਬ ਕਿਤਾਬ ਹੈ। ਮੈਨੂੰ ਨਹੀਂ ਵੈਸੇ ਪਤਾ, ਤਾਈਓ ਮੈਂ ਇਸੇ ਗੇਟ ਥਾਣੀ ਆਇਆ, ਨਾਲੇ ਪਤਾ ਲੱਗ ਜੂਗਾ। ਤੇ ਆਪਾਂ ਹੁਣ ਅੰਦਰ ਜਾ ਕੇ ਦੇਖਦੇ ਹਾਂ ਤੇ ਚੱਲੀਏ, ਆ ਜਾਓ। ਪਤਾ ਕੁੱਖ ਨਹੀਂ ਯਾਰ ਕੀ ਹੋਊਗਾ, ਚਲੋ ਆ ਜਾਓ ਦੇਖਦੇ ਹਾਂ, ਜਾ ਕੇ ਦੇਖਦੇ ਹਾਂ, ਠੀਕ ਆ। ਤੇ ਆਹ ਚੈੱਕ ਕਰੋ ਸਾਰਾ ਸਿਸਟਮ, ਠੀਕ ਆ। ਤੇ ਆਹ ਉਹਨਾਂ ਨੇ ਲੌਕ ਲਾਇਆ ਮੇਰੇ ਹਿਸਾਬ ਨਾਲ, ਅੰਦਰੋਂ ਤੁਹਾਨੂੰ ਦਿਖਾਉਣਾ ਹੈ। ਤੇ ਇੱਧਰ ਦੇਖ ਸਕਦੇ ਤੁਸੀਂ ਜਿੰਨੇ ਵੀ ਬੈਠੇ ਸਾਰੇ ਖਾਣਾ ਖਾਂਦੇ ਪਏ ਆ, ਠੀਕ ਆ। ਤੇ ਦੇਖ ਸਕਦੇ ਤੁਸੀਂ, ਠੀਕ ਹੈ, ਦੇਖ ਸਕਦੇ ਤੁਸੀਂ ਸਾਫ ਸਾਫ ਰੱਖਿਆ, ਠੀਕ ਹੈ। ਤੇ ਅੰਦਰ ਜਾ ਕੇ ਆਪਾਂ ਐਂਟਰ ਹੁੰਨੇ ਆ, ਠੀਕ ਹੈ, ਠੀਕ ਹੈ, ਦੇਖ ਸਕਦੇ ਤੁਸੀਂ। ਤੇ ਆਹ ਗਾਣਾ ਨਾਲ ਵੱਜਦਾ ਪਿਆ ਤੇ ਯਾਰ ਬਹੁਤ ਹੀ ਮਜ਼ਾ ਆਉਂਦਾ ਪਿਆ ਇੱਥੇ, ਠੀਕ ਹੈ। ਤੇ ਬਹੁਤ ਵਧੀਆ ਲੱਗਦਾ ਪਿਆ ਵੈਸੇ।
ਅੱਗੇ ਲੱਗਦਾ ਪਿਆ ਜਿੰਨੇ ਮਤਲਬ ਫੀਲਿੰਗ ਲੈਣੀ ਹੋਵੇ ਵੀ ਮਤਲਬ ਚਲੋ ਮਾਲਕ ਮਿਹਰ ਕਰੇ ਜਹਾਜ਼ ਅਸਲੀ ਤੇ ਵੀ ਬਹੁਤ ਤੁਸੀਂ ਸਾਰੇ ਜਾਣੇ, ਬਟ ਕਿਸੇ ਵੇਲੇ ਬੰਦਾ ਮੰਨ ਕੇ ਚਲੋ ਵੀ ਇੱਥੇ ਵੀ ਆ ਕੇ ਜਾਏ, ਵਧੀਆ ਲੱਗਦਾ, ਫੀਲਿੰਗ ਪੂਰੀ ਜਹਾਜ਼ ਵਾਲੀ ਆ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ, ਠੀਕ ਆ। ਤੇ ਟੋਟਲ ਸੀਟਾਂ ਤੇ ਮੈਨੂੰ ਪਤਾ ਨਹੀਂ ਆ, ਵੈਸੇ ਜਹਾਜ਼ ਦੇ ਉੱਤੇ ਲਿਖਿਆ ਪਿਆ ਵੀ ਤਿੰਨ ਸੌ ਤਿੰਨ ਸੌ ਸੱਠ ਕੁ ਪਈ ਇੰਨੀਆਂ ਕੋਈ ਸੀਟਾਂ ਹੈਗੀਆਂ ਵਿੱਚ ਇਹਦੇ, ਤੇ ਪੱਕਾ ਨਹੀਂ ਕਹਿ ਸਕਦੇ, ਠੀਕ ਆ। ਇੱਧਰ ਚੈੱਕ ਕਰੋ ਵਿਊ, ਤੁਹਾਨੂੰ ਵਿਖਾਵਾਂ ਮੈਂ। ਆ ਚੈੱਕ ਕਰੋ ਯਾਰ ਬਾਹਰ ਦਾ ਵਿਊ ਸ਼ੀਸ਼ੇ ਤੋਂ, ਠੀਕ ਆ, ਦੇਖ ਸਕਦੇ ਤੁਸੀਂ, ਚੈੱਕ ਕਰੋ, ਠੀਕ ਆ। ਤੇ ਬਹੁਤ ਸੋਹਣਾ ਬਣਾਇਆ ਤੇ ਇੱਥੇ ਮਤਲਬ ਹਰ ਇੱਕ ਚੀਜ਼ ਮਿਲਦੀ ਆ, ਠੀਕ ਆ। ਤੇ ਤੁਸੀਂ ਵੀ ਆਇਓ ਤੇ ਇੱਥੇ ਇੱਕ ਵਾਰੀ ਟਰਾਈ ਕਰਕੇ ਜਾਇਓ। ਇੱਥੋਂ ਦੀਆਂ ਚੀਜ਼ਾਂ ਵੀ ਬਹੁਤ ਸਵਾਦ ਹੁੰਦੀਆਂ, ਬਹੁਤ ਸੋਹਣੀਆਂ ਹੁੰਦੀਆਂ, ਵਧੀਆ ਹੁੰਦੀਆਂ। ਤੇ ਤੁਸੀਂ ਆਇਓ ਜ਼ਰੂਰ ਇੱਕ ਵਾਰੀ ਮੇਰੇ ਕਹਿਣ ਤੇ, ਸਭ ਕੁਝ ਇੱਥੇ ਮਿਲਦਾ ਹੈ, ਠੀਕ ਆ। ਤੇ ਤੁਸੀਂ ਦੇਖ ਹੀ ਰਹੇ ਹੋ, ਦੇਖਣੀ ਦਾ ਮੈਂ ਹੁਣ ਕੀ ਕਹਿ ਸਕਦਾ ਜੀ। ਦੇਖੋ ਦੇ ਗਾਣੇ ਵੱਜਦੇ ਪਏ, ਆਪਾਂ ਅੱਗੇ ਜਾ ਕੇ ਦੇਖਦੇ ਹੁਣ, ਠੀਕ ਹੈ। ਇੱਧਰ ਦੇਖੋ ਬੈਠਣ ਵਾਲਾ, ਦੇਖ ਸਕਦੇ ਤੁਸੀਂ, ਠੀਕ ਹੈ। ਚੈੱਕ ਕਰੋ, ਚੈੱਕ ਕਰੋ, ਠੀਕ ਹੈ। ਲਓ ਜੀ, ਆ ਸਿਸਟਮ ਲੱਗਾ ਹੈ, ਠੀਕ ਹੈ। ਤੇ ਆਪਾਂ ਸਰ ਨੂੰ ਪੁੱਛਦੇ ਹਾਂ ਕੀ ਹਿਸਾਬ ਕਿਤਾਬ। ਸਰ ਦੱਸਿਓ ਮਾੜਾ ਜਿਹਾ।
ਹਾਂਜੀ ਸਰ।
ਹਾਂਜੀ
ਥੋੜ੍ਹਾ ਪਹਿਲਾਂ ਟਿਕਟ ਲੱਗਦੀ ਹੈ।
ਹਾਂਜੀ, ਉਹਦੇ ਦੋ ਸੌ ਰੁਪਈਆ ਅੰਦਰ।
ਹਾਂ, ਅੰਦਰ ਆਉਣ ਦਾ ਵੀ ਹੈ, ਬਾਕੀ ਉਹ ਬਿੱਲ ਲੈਸ ਹੋ ਜਾਂਦਾ, ਠੀਕ ਹੈ। ਜੇ ਪਹਿਲਾਂ ਦੋ ਸੌ ਦੀ ਟਿਕਟ ਹੈ ਜਾਂ ਢਾਈ ਸੌ ਤਿੰਨ ਸੌ ਬਣਦਾ, ਉਹਦੇ ਸੌ ਤੁਸੀਂ ਪੇ ਕਰਨਾ ਹੁੰਦਾ, ਬਾਕੀ ਦੋ ਸੌ ਲੈਸ ਹੋ ਜਾਂਦਾ।
ਹਾਂਜੀ, ਬਿਲ ਹਾਂਜੀ ਠੀਕ ਆ। ਤੇ ਸਰ ਇਹ ਦੱਸਦੇ ਪਏ ਆ ਵੀ ਜੇ ਮੰਨ ਕੇ ਚੱਲੋ ਵੀ ਆਪਾਂ ਦੋ ਸੌ ਰੁਪਈਆ ਟਿਕਟ ਕਟਾਈ ਆ ਨਾ, ਤੇ ਜਿੱਥੇ ਆਪਾਂ ਕੁਝ ਖਾਵਾਂਗੇ ਉਹਦੇ ਵਿੱਚੋਂ ਪੈਸੇ ਲੈਸ ਵੀ ਹੁੰਦੇ, ਨਹੀਂ ਵੀ ਉਹ ਜਿੰਨੇ ਪੈਸੇ ਬਣੇ ਉਹਨੇ ਦੇਣੇ, ਘਟਦੇ ਵਿੱਚ ਪੈਸੇ ਘਟਦੇ ਆ ਨਾ ਸਰ, ਇਦਾਂ ਹੀ ਤੇ ਇਦਾਂ ਹੀ ਘਟਦੇ ਪੈਸੇ, ਠੀਕ ਆ।
ਹਾਂਜੀ ਹਾਂਜੀ ਸਰ, ਕਰ
ਤੇ ਇਹ ਨਹੀਂ ਵੀ ਜੇ ਦੋ ਸੌ ਰੁਪਈਆ ਆ ਗਿਆ ਤੇ ਦੋ ਸੌ ਰੁਪਈਆ ਸਿਰਫ ਵੇਖਣ ਦਾ ਲਿਆ ਆ, ਜੇ ਆਪਾਂ ਇੱਥੋਂ ਖਾਵਾਂਗੇ ਉਹਦੇ ਵੱਖਰੇ ਪੈਸੇ ਲੱਗਣਗੇ। ਹਾਂ ਲੱਗਣਗੇ ਜ਼ਰੂਰ ਵੱਖਰੇ ਪੈਸੇ, ਪਰ ਉਹਦੇ ਵਿੱਚੋਂ ਲੈਸ ਹੋਊਗਾ ਕੁਝ, ਠੀਕ ਆ, ਵੀ ਵਿੱਚ ਡਿਸਕਾਊਂਟ ਮਿਲੂ ਥੋੜਾ ਬਹੁਤਾ ਆਪਾਂ ਨੂੰ, ਇਹ ਚੀਜ਼ ਹੈ।
ਦੋ ਸੌ ਦੀ ਟਿਕਟ।
ਤੇ ਆਹ ਦੇਖ ਸਕਦੇ ਤੁਸੀਂ ਯਾਰ, ਆਹ ਮਿਰਚਾਂ ਚੈੱਕ ਕਰੋ ਐਟਮ, ਤੇ ਬਹੁਤ ਸੋਹਣੀ ਬਣਾਈ ਚੀਜ਼, ਦੇਖ ਸਕਦੇ ਤੁਸੀਂ ਯਾਰ। Okay sir, thank you. ਵੀਰ ਕੋ ਮਤਲਬ ਜਿੱਥੇ ਪਾਇਲਟ ਬੈਠਦਾ ਹੁੰਦਾ ਆ, ਜਹਾਜ਼ ਚਲਾਉਂਦੇ ਹੁੰਦੇ ਆ ਪੰਜਾਬੀ 'ਚ, ਤੇ ਉਹ ਵੀਰ ਨੂੰ ਹੁਣ ਮੈਂ ਕਿਹਾ ਆ, ਠੀਕ ਆ, ਤੇ ਉਹ ਵੀਰ ਤਾਲਾ ਖੋਲਣਗੇ, ਠੀਕ ਆ। ਤੇ ਜਿੱਦਾਂ ਤੁਸੀਂ ਪਹਿਲਾਂ ਵੇਖਿਆ ਹੋਊਗਾ ਵੀ ਜਿੱਦਾਂ ਤੁਸੀਂ ਵੇਖਿਆ ਹੋਊਗਾ ਪਹਿਲਾਂ ਲੌਕ ਲੱਗਾ ਸੀ, ਤੇ ਇਸ ਕਰਕੇ ਇੱਧਰ ਦੇਖ ਸਕਦੇ ਤੁਸੀਂ, ਆਪਾਂ ਹੁਣ ਖਿਲਾ ਲਿਆ, ਠੀਕ ਆ। ਤੇ ਸਿਰਫ ਇੱਕ ਮਿੰਟ ਹੀ ਵੀਰ ਲੌਕ ਹੁਣੇ ਲਾ ਲਏ, ਠੀਕ ਆ। ਤੇ ਆ ਯਾਰ ਤੁਸੀਂ ਦੇਖ ਸਕਦੇ ਜਿੱਥੇ ਮਤਲਬ ਜਹਾਜ਼ ਚੱਲਦਾ, ਠੀਕ ਆ, ਤੇ ਆ ਸਾਰਾ ਕੁਝ ਇੱਥੇ ਬਣਿਆ ਹੈ, ਠੀਕ ਆ। ਤੇ ਇੱਧਰ ਦੇਖ ਸਕਦੇ ਤੁਸੀਂ ਬੈਠਣ ਦਾ ਵੀ ਨਜ਼ਾਰਾ ਵੈਸੇ ਚੇਲੀ ਆ ਪੂਰਾ, ਬਹੁਤ ਨਜ਼ਾਰਾ। ਉਹ ਜੀ ਮੈਂ ਵੀਰ ਨੂੰ ਇਹ ਕਿਹਾ ਵੀ ਸਰ ਮੈਂ ਦਿਖਾਉਣਾ ਹੈ, ਤੇ ਉਹਨਾਂ ਨੇ ਲੌਕ ਮੇਰੇ ਕਰਕੇ ਖੋਲ੍ਹਿਆ, ਤਾਲਾ ਖੋਲ੍ਹਿਆ, ਤੁਹਾਡੇ ਸਾਹਮਣੇ ਖੋਲ੍ਹਿਆ। ਤੇ ਇਸ ਕਰਕੇ ਸਰ ਨੂੰ ਇਹ ਗੱਲ ਕਹੀ। ਤਾਂ ਤੁਸੀਂ ਦੇਖ ਸਕਦੇ ਆਪਾਂ ਐਂ ਲੱਗਦੇ ਪਏ ਜਿੱਦਾਂ ਜਹਾਜ਼ ਚਲਾਉਂਦੇ ਪਏ ਆ, ਬਟ ਯਾਰ ਜਹਾਜ਼ ਚਲਾਉਣਾ ਸੌਖਾ ਨਹੀਂ, ਜਿਹੜੇ ਚਲਾਉਂਦੇ ਉਹਨਾਂ ਨੂੰ ਪੁੱਛ ਕੇ ਦੇਖੋ। ਵੈਸੇ ਆਪਾਂ ਜਿੱਥੇ ਜਹਾਜ਼ ਮੇਨ ਚੱਲਦਾ, ਆਪਾਂ ਉਹ ਜਗ੍ਹਾ ਤੇ ਹੁਣ ਬੈਠੇ ਹੋਏ ਆ, ਦੇਖ ਸਕਦੇ ਤੁਸੀਂ, ਠੀਕ ਆ। ਤੇ ਇੱਧਰ ਦੇਖ ਸਕਦੇ ਆ ਟੋਪੀ, ਟੋਪੀ ਪਾ ਕੇ ਦੇਖਦੇ ਕਿੱਦਾਂ ਦੇ ਲੱਗਦੇ ਆ। ਓ ਗੁਰੂ, ਟੋਪੀ ਪਾ ਪਾ ਕੇ ਦੱਸਿਓ ਵੀ ਕਿੱਦਾਂ ਦਾ ਲੱਗਦਾ ਪਿਆ, ਠੀਕ ਆ। ਲਓ ਜੀ, ਇੱਥੇ ਨਾਲ ਵੀ ਕੋਈ ਬੈਠਦਾ, ਤੁਹਾਨੂੰ ਪਤਾ ਆਹ ਸਾਰਾ ਜਗਾੜਮੈਂਟ ਸਭ ਕੁਝ ਦਿੱਤਾ। ਚਲੋ ਆਪਾਂ ਨੂੰ ਇਹ ਚੀਜ਼ਾਂ ਬਾਰੇ ਨਹੀਂ ਪਤਾ, ਤੇ ਦੇਖ ਸਕਦੇ ਤੁਸੀਂ ਯਾਰ, ਠੀਕ ਆ। ਤੇ ਇੱਧਰ ਚੈੱਕ ਕਰ ਸਕਦੇ ਤੁਸੀਂ, ਠੀਕ ਆ। ਤੇ ਆਓ ਬਾਹਰ ਦਾ ਵਿਊ ਚੈੱਕ ਕਰ ਸਕਦੇ ਤੁਸੀਂ, ਚਲੋ ਤੁਸੀਂ ਯਾਰ ਉੱਪਰੋਂ ਵੀ ਦੇਖ ਲਓ, ਠੀਕ ਆ। ਤੇ ਹੁਣ ਆਪਾਂ ਇੱਥੋਂ ਚੱਲੀਏ, ਠੀਕ ਆ। ਆਹ ਕੀ ਆ, ਆਹ ਕੀ ਸਿਸਟਮ ਆ, ਆਹ ਐ ਵੀ ਹੋ ਜਾਂਦਾ ਯਾਰ, ਠੀਕ ਆ। ਤੇ ਹੁਣ ਆਪਾਂ ਚੱਲੀਏ ਥੱਲੇ, ਠੀਕ ਆ। ਤੇ ਵੀਰ ਦਾ ਮੈਂ ਬਹੁਤ thank you ਕਰਦਾ ਸਰ, thank you ਬਹੁਤ ਜ਼ਿਆਦਾ, ਤੁਹਾਡਾ ਧੰਨਵਾਦ।
Welcome sir.
ਹਾਂ ਲਓ ਜੀ, ਤੁਸੀਂ ਦੇਖ ਸਕਦੇ ਤੁਸੀਂ, ਠੀਕ ਆ। ਤੇ ਇਹ ਜਦੋਂ ਮੈਂ ਮੰਨ ਕੇ ਚਲੋ ਅੰਦਰ ਐਂਟਰ ਨਹੀਂ ਹੋਇਆ, ਉਦੋਂ ਮੈਨੂੰ ਇਹ ਚੀਜ਼ ਪਤਾ ਨਹੀਂ ਲੱਗਦੀ ਵੀ ਇਹ ਮਤਲਬ ਕਿਹੜੀ ਜਗ੍ਹਾ ਹੈ, ਠੀਕ ਆ। ਜਦੋਂ ਮੈਂ ਐਂਟਰ ਹੋਇਆ, ਹੁਣ ਮੈਨੂੰ ਪਤਾ ਲੱਗ ਗਿਆ ਵੀ ਜਿੱਥੇ ਆਪਣਾ ਪਾਇਲਟ ਨਹੀਂ ਚਲਾਉਂਦਾ, ਠੀਕ ਆ, ਜਿੱਥੇ ਮਤਲਬ ਪਾਇਲਟ ਚਲਾਈਦਾ, ਇਹ ਉਹ ਉਹ ਬਾੜੀ ਪਹਿਲੀ, ਠੀਕ ਆ। ਤੇ ਮੈਂ ਪਹਿਲਾਂ ਕਿਹਾ ਵੀ ਇਹ ਕਿਹੜੀ ਬਾਰੀ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਣ ਦੀ, ਠੀਕ ਆ। ਤੇ ਹੁਣ ਆਪਾਂ ਥੱਲੇ ਚੱਲੇ ਆ, ਤੇ ਆ ਜਾਓ ਥੱਲੇ ਚੱਲੀਏ। ਤੇ ਇੱਧਰ ਦੇਖ ਸਕਦੇ ਤੁਸੀਂ, ਤੇ ਜਹਾਜ਼ ਚੈੱਕ ਕਰ ਸਕਦੇ ਤੁਸੀਂ ਯਾਰ, ਆਹ ਚੈੱਕ ਕਰ ਸਕਦੇ ਤੁਸੀਂ ਯਾਰ। ਸਫਾਈ ਹੈ ਵੀ ਆ ਤੇ ਫਿਰ ਵੀ ਸਫਾਈ ਹੋ ਰਹੀ ਆ। ਤੇ ਆ ਤੁਸੀਂ ਦੇਖ ਸਕਦੇ ਯਾਰ। ਹੁਣ ਆਪਾਂ ਚੱਲੇ ਆ ਨੀਚੇ, ਥੱਲੇ ਚੱਲੇ ਆ। ਤੇ ਬਹੁਤ ਸਰ ਦਾ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਮਤਲਬ ਵਲੌਗ ਬਣਾਉਣ ਦਿੱਤਾ, ਠੀਕ ਆ। ਖਾ ਪੀ ਤੇ ਸਕਦੇ, ਵੈਸੇ ਵਲੌਗ ਨਹੀਂ ਬਣਾਉਣ ਦਿੰਦੇ, ਆਪਾਂ ਕਹਿ ਕੇ ਬਣਾਇਆ। ਲਓ ਜੀ, ਠੀਕ ਆ, ਇੱਥੇ ਬਿੱਲ ਪੇ ਹੁੰਦਾ, ਇੱਥੇ ਮਤਲਬ ਦੋ ਸੌ ਰੁਪਈਆ ਜਿਹੜੀ ਟਿਕਟ ਆ ਐਂਟਰ ਹੋਣ ਦੀ, ਇੱਥੋਂ ਟਿਕਟ ਕਟਾਈ ਦੀ ਆ ਤੇ ਫਿਰ ਜਹਾਜ਼ ਦੇ ਅੰਦਰ ਜਾਇਆ ਜਾਂਦਾ, ਉੱਦਾਂ ਨਹੀਂ ਜਾਇਆ ਜਾਂਦਾ। ਤੇ ਇਹ ਚੀਜ਼ ਮੈਂ ਦੱਸਣੀ ਤੁਹਾਨੂੰ, ਤੇ ਹੁਣ ਤੁਸੀਂ ਦੇਖ ਸਕਦੇ ਤੁਸੀਂ, ਠੀਕ ਆ। ਤੇ ਇਹ ਚੀਜ਼ ਮੈਂ ਦੱਸਣਾ ਚਾਹੁੰਦਾ ਆ, ਦੋ ਸੌ ਰੁਪਈਆ ਪਹਿਲਾਂ ਟਿਕਟ ਕਟਾਈ ਦੀ ਆ, ਫਿਰ ਜਹਾਜ਼ ਦੇ ਅੰਦਰ ਮਤਲਬ ਦੇਖਣ ਦਿੰਦੇ ਆ। ਤੇ ਜੇ ਕੁਝ ਖਾਣਾ ਪੀਣਾ ਤੇ ਉਹਦਾ ਵੱਖਰਾ ਬਿੱਲ ਲੱਗੂਗਾ। ਮੈਂ ਆਲਰੇਡੀ ਪਹਿਲਾਂ ਵੀ ਦੱਸਤਾ ਤੇ ਹੁਣ ਫੇਰ ਦੱਸ ਦਿੰਦਾ, ਬਿੱਲ ਵੱਖਰਾ ਲੱਗੂਗਾ। ਤੇ ਹਾਂ, ਜਿਹੜਾ ਆਪਾਂ ਕੁਝ ਖਾਵਾਂਗੇ ਉਹਦੇ ਵਿੱਚੋਂ ਡਿਸਕਾਊਂਟ ਮਤਲਬ ਪੈਸੇ ਕੱਟ ਲੈਸ ਕਰਦੇ ਥੋੜ੍ਹਾ ਬਹੁਤੇ ਪੈਸੇ। ਜੇ ਮੰਨ ਲਓ ਆਪਾਂ ਸੌ ਦੀ ਚੀਜ਼ ਉਹ 'ਚੋਂ ਖਾਧੀ ਨਾ, ਤੇ ਦੋ ਸੌ ਰੁਪਈਏ ਦੇ ਵਿੱਚ ਨਾਲ ਆਪਾਂ ਨੂੰ ਮਤਲਬ ਦਸ ਦਸ ਵੀਹ ਪਰਸੈਂਟ ਸ਼ੋਰਟ ਮਿਲ ਸਕਦੀ, ਠੀਕ ਆ। ਜਿੱਦਾਂ ਮੰਨ ਲਓ ਸੌ ਰੁਪਈਆ ਬਣਿਆ ਤੇ ਆਪਾਂ ਨੂੰ ਅੱਸੀ ਰੁਪਈਏ ਬਿੱਲ ਫਿਰ ਦੇਣਾ ਪੈ ਸਕਦਾ, ਇਹ ਉਹ ਵਿੱਚ ਕਰ ਲੈਂਦੇ ਆ, ਠੀਕ ਆ। ਤੇ ਤੁਸੀਂ ਦੇਖ ਸਕਦੇ ਜਹਾਜ਼ ਵਾਲੀ ਜਗ੍ਹਾ ਬਹੁਤ ਸੋਹਣੀ ਲੱਗੀ ਮੈਨੂੰ, ਤੇ ਤੁਸੀਂ ਵੀ ਆਇਓ। ਤੇ ਅੱਜ ਦਾ ਵਲੌਗ ਇੱਥੇ ਖਤਮ ਕੀਤਾ ਜਾਂਦਾ, ਠੀਕ ਹੈ? ਤੇ ਦੇਖ ਸਕਦੇ ਤੁਸੀਂ ਯਾਰ।
I've got a problem, it's taking over.
ਲਓ ਜੀ, ਉਧਰ ਵਾਲੀ ਸਾਈਡ ਅੰਗਰੇਜ਼ੀ 'ਚ ਲਿਖਿਆ ਤੇ ਇੱਧਰ ਵਾਲੀ ਸਾਈਡ ਪੰਜਾਬੀ 'ਚ ਲਿਖਿਆ ਹਵਾਈ ਅੱਡਾ, ਠੀਕ ਆ? ਤੇ ਦੇਖ ਸਕਦੇ ਤੁਸੀਂ, ਵੈਸੇ ਬਹੁਤ ਸੋਹਣੀ ਚੀਜ਼ ਬਣਾਈ ਆ ਯਾਰ, ਤੁਸੀਂ ਵੀ ਇੱਥੇ ਆਇਓ। ਲੋਕੇਸ਼ਨ ਹੈਗੀ ਆ ਜੰਡਿਆਲਾ ਗੁਰੂ Amritsar ਰੋਡ ਦੇ ਉੱਪਰ ਹੀ ਹਵਾਈ ਅੱਡਾ ਖੁੱਲਿਆ ਨਵਾਂ, ਠੀਕ ਆ? ਤੇ ਤੁਸੀਂ ਆਇਓ, ਬਹੁਤ ਸੋਹਣਾ ਆ ਤੇ ਖਾਣਾ ਪੀਣਾ ਵੀ ਸਭ ਕੁਝ ਸਭ ਕੁਝ ਓਕੇ ਰਿਪੋਰਟ ਆ, ਤੇ ਤੁਸੀਂ ਆਇਓ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕੀਤਾ ਜਾਂਦਾ, ਮਿਲਾਂਗੇ ਅਗਲੇ ਵਲੌਗ ਦੇ ਵਿੱਚ, ਅਗਲੇ ਦਿਨ ਦੇ ਵਿੱਚ। ਤੇ ਬਹੁਤ ਸੋਹਣੀ ਜਗ੍ਹਾ ਹੈ ਤੇ ਮੇਰੇ ਕਰਕੇ ਇੱਕ ਵਾਰੀ ਜ਼ਰੂਰ ਆਇਓ, ਟਰਾਈ ਕਰਿਓ ਤੇ ਬਹੁਤ ਸੋਹਣੀ ਜਗ੍ਹਾ।